ਉਹਨੂੰ ਫਤਿਹ ਕਰਨ ਦੇ ਲਈ ਅਸੀਂ ਇੱਥੋਂ ਵੱਡੀਆਂ ਗਿਣਤੀਆਂ ਦੇ ਵਿੱਚ ਸ਼ਮੂਲੀਅਤ ਕਰਨੀ ਹੈ, ਉਹਦੇ ਲਈ ਅਪੀਲ ਕਰਦੇ ਹਾਂ। ਪਰ ਇੱਕ ਗੱਲ ਇੱਥੇ ਆ ਕੇ ਹਰ ਸਾਲ ਮਹਿਸੂਸ ਹੁੰਦੀ ਹੈ ਕਿ ਇੱਕ ਦੁਨੀਆ ਦੀ, ਮੈਨੂੰ ਲੱਗਦਾ ਕਿ ਇੱਕ ਵਾਹਦ, ਇੱਕੋ ਇੱਕ ਐਸੀ ਕੌਮ ਹੋਣੀ ਹੈ ਜਿਹਦੀਆਂ ਕੁਰਬਾਨੀਆਂ ਦੀ ਕੋਈ ਮਿਸਾਲ ਨਹੀਂ ਨਜ਼ਰ ਆਉਂਦੀ ਪੂਰੀ ਦੁਨੀਆ ਦੀਆਂ ਕੌਮਾਂ ਦੇ ਵਿੱਚ। ਤੇ ਪਰ ਸਾਡੇ ਦੇਖੋ ਕਿੱਡਾ ਸਾਡੀ ਇਹ ਬਦਕਿਸਮਤੀ ਹੈ ਜਾਂ ਸਾਡੇ ਮਾੜੇ ਮਸੰਦ ਮੈਂ ਤਾਂ ਕਹੂੰਗਾ ਲੋਕਾਂ ਨੇ ਕਿ ਸਾਨੂੰ ਉਹਨਾਂ ਇਤਿਹਾਸਕ ਨਿਸ਼ਾਨੀਆਂ ਤੋਂ ਵਾਂਝੇ ਕਰ ਦਿੱਤਾ ਗਿਆ। ਜੋ ਇੱਥੇ ਹਰ ਸਾਲ ਨਤਮਸਤਕ ਹੁੰਦੇ ਆ, ਮੱਥੇ ਟੇਕਦੇ ਆ, ਤਾਂ ਇੱਕ ਗੱਲ ਜ਼ਿਹਨ ਦੇ ਵਿੱਚ ਆਉਂਦੀ ਹੈ ਕਿ ਉਹ ਅਸਲ ਜਿਹੜਾ ਸਾਨੂੰ ਦਿਖਣਾ ਚਾਹੀਦਾ ਸੀ, ਜਿਹੜਾ ਸਾਨੂੰ ਮਹਿਸੂਸ ਹੋਣਾ ਸੀ, ਉਹ ਅਸਲ, ਚਾਹੇ ਉਹ ਠੰਡਾ ਬੁਰਜ ਹੁੰਦਾ, ਚਾਹੇ ਉਹ ਜਿਹੜੀ ਉਹ ਨੀਂਹ ਜਿੱਥੇ ਸਾਹਿਬਜ਼ਾਦੇ ਚਿਣੇ ਗਏ, ਉਹ ਨੀਂਹ ਹੁੰਦੀ, ਉਹਦਾ ਰੂਪ ਬਦਲ ਦਿੱਤਾ ਗਿਆ, ਉਹਦੀ ਦਿੱਖ ਬਦਲ ਦਿੱਤੀ ਗਈ, ਉੱਥੇ ਗੁਰਦੁਆਰੇ ਉਸਾਰ ਦਿੱਤੇ ਗਏ। ਇਹ ਇਸ ਗੱਲੋਂ ਬੜਾ ਮਹਿਸੂਸ ਹੁੰਦਾ ਹੈ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ, ਆਉਣ ਵਾਲੀਆਂ ਪੀੜ੍ਹੀਆਂ ਨੇ ਇਸ ਚੀਜ਼ ਨੂੰ ਦੇਖਣਾ ਸੀ ਤੇ ਉਹਨੂੰ ਅੰਦਰੋਂ ਧੁਰ ਅੰਦਰੋਂ ਮਹਿਸੂਸ ਕਰਨਾ ਸੀ ਕਿ ਉਹ ਵਾਕਈ ਉਹ ਅਸਲ ਚੀਜ਼ ਹੈ, ਉਹ ਅਸਲੀ ਠੰਡਾ ਬੁਰਜ ਹੈ ਜਿੱਥੇ ਮਾਤਾ ਗੁਜਰੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਰੱਖਿਆ ਗਿਆ। ਇਹ ਉਹ ਨੀਂਹ ਹੈ ਅਸਲ ਜਿਹਦੇ ਵਿੱਚ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ। ਪਰ ਸਾਡੀ, ਮੈਂ ਕਹੂੰਗਾ ਕਿ ਅਵੇਸਲਾਪਣ, ਸਾਡਾ ਨਿਖਿੱਧਪਣਾ, ਸਾਡਾ ਨਿਕੰਮਾਪਣਾ, ਅਸੀਂ ਬਹੁਤ ਆਪਣੇ ਇਤਿਹਾਸ ਤੋਂ ਜਦੋਂ ਅੱਖਾਂ ਮੀਚ ਲੈਂਦੇ ਹਾਂ ਨਾ, ਤੇ ਅਸੀਂ ਗੌਰ ਨਹੀਂ ਕੀਤੀ ਇਸ ਤਾਂ ਇਹ ਸਾਡੀ ਇਹ ਬਹੁਤ ਵੱਡੀ ਅਣਗਹਿਲੀ ਰਹੀ ਹੈ, ਅਣਗਹਿਲੀ ਰਹੀ ਹੈ ਜਾਂ ਸਾਡੇ ਧਿਆਨ 'ਚ ਹੀ ਨਹੀਂ ਆਇਆ ਜਾਂ ਅਸੀਂ ਗੌਰ ਹੀ ਨਹੀਂ ਕੀਤੀ ਜਾਂ ਸੋਚਿਆ ਹੀ ਨਹੀਂ ਕਦੇ ਕਿ ਯਾਰ ਅਸਲ ਸਾਡੀਆਂ ਵਿਰਾਸਤਾਂ ਨੇ, ਅਸਲ ਨਿਸ਼ਾਨੀਆਂ ਨੇ ਸਾਡੀਆਂ ਜਿਹੜੀਆਂ ਇਹਨਾਂ ਲੋਕਾਂ ਨੇ ਹੌਲੀ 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 ਕਰਕੇ, ਇੱਕ ਇੱਕ ਕਰਕੇ ਉਹ ਮਿਟਾ ਦਿੱਤੀਆਂ। ਤਾਂ ਹੁਣ ਮੈਂ ਅਪੀਲ ਇਹੀ ਕਰੂੰਗਾ ਕਿ ਯਾਰ ਹਾਲੇ ਵੀ ਸਾਡੇ ਕੋਲੇ ਬਹੁਤ, ਸਾਡੀ ਵਿਰਾਸਤ, ਸਾਡੇ ਵਿਰਸੇ ਦੇ ਕੋਲੇ ਬਹੁਤ ਇਤਿਹਾਸਕ ਪੁਰਾਤਨ ਜਿਹੜੀਆਂ ਸਾਡੀਆਂ ਇਮਾਰਤਾਂ ਨੇ ਹਲੇ ਵੀ ਪਈਆਂ ਨੇ, ਉਹਨਾਂ ਵੱਲ ਗੌਰ ਕਰਿਓ, ਇਹ ਉਹਨਾਂ ਨੂੰ ਵੀ ਲੱਗੇ ਹੋਏ ਆ। ਦੀਵਾਨ ਟੋਡਰ ਮੱਲ ਦੀ ਹਵੇਲੀ ਆਪਾਂ ਦੇਖਦੇ ਹਾਂ ਕਿ ਉਹ ਵੀ ਢਹਿ ਢੇਰੀ ਹੋ ਰਹੀ ਹੈ। ਤੇ ਮੈਂ ਸ਼੍ਰੋਮਣੀ ਕਮੇਟੀ ਨੇ ਜਾਂ ਹੋਰ ਤਾਂ ਇੱਥੇ ਕਿਸੇ ਨੇ ਕੀ ਕਰਨਾ, ਮੈਂ ਬਾਹਰਲੇ ਭਰਾਵਾਂ ਨੂੰ ਅਪੀਲ ਕਰਦਾ ਕਿ ਯਾਰ ਤੁਸੀਂ ਵੀ ਸੇਵਾ ਲੈ ਲਓ, ਉਹਨੂੰ ਘੱਟੋ ਘੱਟ ਨਾ ਵਾਲਾ ਉਹ ਜਿਹੜੀ ਦੀਵਾਨ ਟੋਡਰ ਮੱਲ ਦੀ ਹਵੇਲੀ ਆ, ਉਹਨੂੰ ਸ਼ੀਸ਼ੇ ਦੇ ਵਿੱਚ ਢੱਕ ਦਿੱਤਾ ਜਾਵੇ। ਸ਼ੀਸ਼ੇ ਨਾਲ ਜੇ ਢੱਕੀ ਜਾਊਗੀ ਤਾਂ ਮੈਨੂੰ ਲੱਗਦਾ ਕਿ ਉਹਦੇ ਨਾਲ ਉਹਦੀ ਜਿਹੜੀ ਉਹ ਦਿੱਖ ਆ ਪੁਰਾਣੀ, ਉਹ ਬਣੀ ਰਹਿ ਸਕੂ। ਆਉਣ ਵਾਲੀਆਂ ਸਾਡੀਆਂ ਜਿਹੜੀਆਂ ਸੈਂਕੜੇ ਸਾਲ ਬਾਅਦ ਸਾਡੀਆਂ ਨਸਲਾਂ ਆਉਣੀਆਂ ਨੇ, ਪੀੜ੍ਹੀਆਂ ਆਉਣੀਆਂ ਨੇ, ਉਹਨਾਂ ਨੇ ਉਹ ਪੁਰਾਤਨ ਜਿਹੜੀ ਸਾਡੀ ਦਿੱਖ ਆ ਉਹਦੀ ਦੇਖਣੀ ਆ ਕੇ ਤੇ ਉਹਨਾਂ ਨੇ ਮਹਿਸੂਸ ਕਰਨਾ ਦਿਲੋਂ। ਇੱਕ ਹੁੰਦੀ ਹੈ ਇੱਕ ਬਣਾਈ ਹੋਈ ਚੀਜ਼, ਇੱਕ ਹੁੰਦੀ ਆ ਜਮਾਂ ਓਰੀਜਨਲ ਚੀਜ਼, ਸਹੀ ਚੀਜ਼, ਉਹਨੂੰ ਦੇਖ ਕੇ ਹੋਰ ਤਰ੍ਹਾਂ ਦਾ ਮਹਿਸੂਸ ਹੁੰਦਾ। ਤਾਂ ਇਹ ਮੇਰੇ ਭਰਾਵਾਂ ਨੂੰ, ਬਾਹਰਲਿਆਂ ਨੂੰ ਬੇਨਤੀ ਆ ਕਿ ਯਾਰ ਤੁਸੀਂ ਇਹਦੀ ਸੇਵਾ ਸਾਂਭੋ, ਉੱਪਰ ਸ਼ੀਸ਼ਾ ਇਹਦੇ ਲੱਗ ਸਕੇ ਤਾਂ ਦੀਵਾਨ ਟੋਡਰ ਮੱਲ ਦੀ ਹਵੇਲੀ ਦੇ ਉੱਤੇ। ਤੇ ਬਾਕੀ ਮੈਂ ਭਰਾਵੋ ਤੁਹਾਨੂੰ ਅਪੀਲ ਕਰਦਾ, ਜਿੱਥੇ ਕਿਤੇ ਵੀ ਸਾਡੀਆਂ ਇਤਿਹਾਸਕ ਨਿਸ਼ਾਨੀਆਂ ਪਈਆਂ ਨੇ, ਚਾਹੇ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਹੋਵੇ, ਅਨੰਦਪੁਰ ਸਾਹਿਬ ਹੋਵੇ ਜਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾਂ ਹੋਰ ਕਿਤੇ ਵੀ ਹੋਣ, ਵੱਖ-ਵੱਖ ਥਾਵਾਂ ਦੇ ਉੱਤੇ ਹੈਗੀਆਂ, ਉਹਨਾਂ ਪ੍ਰਤੀ ਗੌਰ ਕਰੋ। ਜੇ ਕੋਈ ਇਹ ਢਾਹ ਕੇ ਉੱਥੇ ਗੁਰਦੁਆਰੇ ਉਸਾਰਦੇ ਨੇ ਤਾਂ ਉਹਨਾਂ ਨੂੰ ਢਾਉਣ ਤੋਂ ਜ਼ਰੂਰ ਰੋਕਿਓ। ਇਹੀ ਮੇਰੀਆਂ ਅਪੀਲ ਤੇ ਇਹੀ ਮੇਰੀਆਂ ਬੇਨਤੀਆਂ ਸੀਗੀਆਂ। ਦੇਖੋ, ਇਤਿਹਾਸ ਜਦੋਂ ਕਿਤਾਬਾਂ 'ਚ ਪੜ੍ਹਦੇ ਆ ਤਾਂ ਕਿਤਾਬਾਂ 'ਚ ਪੜ੍ਹਨ ਦੇ ਨਾਲ ਨਾਲ ਜਦੋਂ ਆਪਾਂ ਪ੍ਰਤੱਖ ਰੂਪ ਦੇ ਵਿੱਚ ਆ ਕੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਸਾਡੇ ਆਉਣ ਵਾਲੇ ਜਵਾਕਾਂ ਨੇ ਦੇਖਣਾ ਉੱਥੇ ਆ ਕੇ, ਤਾਂ ਉਹਨੂੰ ਲੱਗਣਾ ਕਿ ਹਾਂ ਵਾਕਈ ਜੋ ਅਸੀਂ ਕਿਤਾਬ 'ਚ ਪੜ੍ਹ ਕੇ ਆਏ ਹਾਂ ਉਹ ਇੱਥੇ ਮਹਿਸੂਸ ਕਰ ਰਹੇ ਹਾਂ। ਪਰ ਜੋ ਕਿਤਾਬਾਂ 'ਚ ਪੜ੍ਹਿਆ ਜਾਊਗਾ, ਦੇਖਣ ਨੂੰ ਨਹੀਂ ਕੁਝ ਮਿਲੂਗਾ। ਤਾਂ ਇਹ ਬਹੁਤ ਵੱਡਾ ਅਸੀਂ ਘਾਣ ਜਿਹੜਾ ਸਾਡਾ ਇਹ ਤੋਂ ਪਹਿਲਾਂ ਹੋ ਚੁੱਕਿਆ, ਆਉਣ ਵਾਲੇ ਸਮੇਂ 'ਚ ਅਸੀਂ ਇਸ ਘਾਣ ਨੂੰ ਵੀ ਰੋਕਣਾ। ਇਹ ਮੇਰੀ ਅਪੀਲ ਤੁਸੀਂ ਜ਼ਰੂਰ ਗੌਰ ਕਰਿਓ। ਤੇ ਬਾਕੀ ਜਿਹੜੀ ਅਪੀਲ ਕੱਲ੍ਹ ਨੂੰ ਆਪਾਂ 11-12 ਵਜੇ ਇੱਥੇ ਗੁਰਦੁਆਰਾ ਜਿਹੜਾ ਜੋਤੀ ਸਰੂਪ ਹੈ ਉਹਦੇ ਕੋਲੇ ਆਪਾਂ ਇਕੱਠੇ ਹੋਵਾਂਗੇ। ਅਪੀਲਾਂ ਤੁਹਾਨੂੰ ਕਰਨ ਆਏ ਆ ਕਿ ਆ ਜਾਓ ਯਾਰ, ਹੁਣ ਤਾਂ ਘਰ ਘਰ ਦਾ ਬੱਚਾ, ਘਰ ਘਰ ਦਾ ਨੌਜਵਾਨ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਦਿੱਲੀ ਪਹੁੰਚਣੇ ਚਾਹੀਦੇ ਆ। ਜਮਾਂ ਐਨ ਜਿੱਤ ਦੇ ਆਪਾਂ ਨੇੜੇ ਪਹੁੰਚ ਚੁੱਕੇ ਆ। ਅੱਜ ਅਸੀਂ ਦਿੱਲੀ ਤੋਂ ਆਏ ਆ। ਗਾਜੀਪੁਰ ਵਾਲੇ ਪਾਸੇ ਅਸੀਂ ਦੇਖਿਆ ਕਿ ਹਜ਼ਾਰਾਂ ਜਿਹੜੇ ਲੋਕ ਨੇ ਉਹ ਉੱਤਰਾਖੰਡ ਤੋਂ, ਯੂਪੀ ਤੋਂ ਪਹੁੰਚ ਚੁੱਕੇ ਨੇ ਉੱਥੇ। ਆਪਣਾ ਪੰਜਾਬ ਦੀਆਂ ਵੀ ਅੱਜ 15-20 ਹਜ਼ਾਰ ਟਰਾਲੀ ਗਈ ਆ, ਹਰਿਆਣੇ ਤੋਂ ਵੀ ਲੋਕ ਆ ਰਹੇ ਨੇ, ਰਾਜਸਥਾਨ ਤੋਂ ਵੀ ਆ ਰਹੇ ਨੇ। ਤਾਂ ਪੰਜਾਬ ਦੇ ਲੋਕਾਂ ਨੂੰ ਇੱਥੋਂ ਅਸੀਂ ਜਦੋਂ ਮੱਥਾ ਟੇਕ ਕੇ ਇੱਥੋਂ ਅਰਦਾਸ ਕਰਕੇ ਤੁਰਾਂਗੇ ਨਾ, ਕਿ ਇੱਥੋਂ ਪ੍ਰੇਰਨਾ ਮਿਲਣੀ ਆ ਸਾਨੂੰ ਕਿ ਹਾਂ ਉਹ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਸਾਡੇ ਲਈ ਪ੍ਰੇਰਨਾ ਸਰੋਤ ਨੇ, ਜਿਨ੍ਹਾਂ ਦੀਆਂ ਸ਼ਹੀਦੀਆਂ, ਉੱਥੋਂ ਉਹਨਾਂ ਨੂੰ ਯਾਦ ਕਰਕੇ ਤੁਰਾਂਗੇ ਤਾਂ ਫਿਰ ਮੈਨੂੰ ਲੱਗਦਾ ਨਹੀਂ ਵੀ ਦਿੱਲੀ ਅਸੀਂ ਫਤਿਹ ਕਰੇ ਬਿਨਾਂ ਵਾਪਸ ਮੁੜਾਂਗੇ। ਸੋ ਦਿੱਲੀ ਨੂੰ ਜਿੱਤ ਕੇ ਹੀ ਵਾਪਸ ਆਵਾਂਗੇ। ਸੋ ਇਹੀ ਅਸੀਂ ਅਪੀਲਾਂ ਕੱਲ੍ਹ ਨੂੰ ਭਰਾਵੋ ਤੁਹਾਨੂੰ ਸਾਂਝੀਆਂ ਕਰਾਂਗੇ।
ਇਹ ਸਾਡੇ ਪਹਿਲੇ ਰਾਜੇ ਦੀ ਧਰਤੀ ਹੈ। ਇਹ ਸਾਡੇ।